ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ kejriwal ਨੇ ਖੇਡੀ ਵੱਡੀ ਚਾਲ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਾਲ ਖੇਡ ਰਹੇ ਨੇ ਅਰਵਿੰਦ kejriwal ਵੱਡੀ ਚਾਲ। ਕਿਉਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਜਿਹੜਾ ਹੈ kejriwal ਨੇ ਪੰਜਾਬ ਤੋਂ ਬਾਹਰ ਕੱਢ ਦਿੱਤਾ ਹੈ? ਕਿਉਂਕਿ ਇੱਕ ਪਾਸੇ ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਐਡੀ ਕੁ ਡੂੰਘੀ ਬਣੀ ਪਈ ਹੈ ਕਿ ਲੋਕ ਤਰ੍ਹਾਂ ਤਰ੍ਹਾਂ ਕਰ ਰਹੇ ਨੇ, ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਿਸੇ ਪਾਸੇ ਵੀ ਦਿਖਾਈ ਨਹੀਂ ਦੇ ਰਹੇ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤਾਂ ਪੰਜਾਬ ਵਿੱਚ ਹੈ ਹੀ ਨਹੀਂ, ਉਹ ਤਾਂ ਤਾਮਿਲਨਾਡੂ ਵਿਖੇ ਆਪਣੀਆਂ ਜਿਹੜੀਆਂ ਨੇ ਰੀਬਨ ਕਟਾਈਆਂ ਕਰ ਰਹੇ ਨੇ, ਖਾਣਿਆਂ ਦੀਆਂ ਜਿਹੜੀਆਂ ਨੁਮਾਇਸ਼ਾਂ ਲਗਾਈਆਂ ਨੇ ਉਹ ਖਾ ਰਹੇ ਨੇ ਤੇ ਦੂਸਰੇ ਪਾਸੇ ਪੰਜਾਬ ਪਾਣੀ ਦੇ ਵਿੱਚ ਡੁੱਬਦਾ ਜਾ ਰਿਹਾ ਹੈ। ਸੁਪਰੀਮੋ ਅਰਵਿੰਦ kejriwal ਦੀ ਕੀ ਚਾਲ ਹੈ ਕਿ ਕਿਉਂਕਿ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੇ ਨੇ ਉਹ ਸੁਪਰੀਮੋ ਅਰਵਿੰਦ kejriwal ਤੋਂ ਪੁੱਛੇ ਬਿਨਾਂ ਤਾਂ ਇੱਕ ਕਦਮ ਵੀ ਨਹੀਂ ਪੁੱਟਦੇ, ਤਾਂ ਹੁਣ ਕਿਉਂ ਪੰਜਾਬ ਤੋਂ ਬਾਹਰ ਕਰ ਦਿੱਤਾ ਹੈ? ਹਾਲਾਂਕਿ ਪੰਜਾਬ ਦੇ ਵਿੱਚ ਚਾਹੇ ਇਹ ਕੁਦਰਤੀ ਮਾਰ ਹੈ, ਇਹਦੇ ਵਿੱਚ ਕੋਈ ਲੈਣਾ ਦੇਣਾ ਨਹੀਂ ਹੈ, ਇਹ ਕੋਈ ਕਿਸੇ ਦੀ ਚਾਲ ਨਹੀਂ ਚੱਲੀ ਹੋਈਗੀ, ਲੇਕਿਨ ਫਿਰ ਵੀ ਪੰਜਾਬ ਦੇ ਸੂਬੇ ਦੇ ਮੰਤਰੀ ਨੇ ਇਸ ਟਾਈਮ ਬੜੀਆਂ ਚੀਜ਼ਾਂ ਦੀ ਲੋਕਾਂ ਨੂੰ ਜ਼ਰੂਰਤ ਹੈ, ਦਵਾਈਆਂ ਮੁਹੱਈਆ ਕਰਵਾਈਆਂ ਜਾ ਸਕਦੀਆਂ, ਲੋਕਾਂ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਪਹੁੰਚਾਉਣ ਵਾਸਤੇ ਬੇੜਿਆਂ ਦੀ ਜ਼ਰੂਰਤ ਹੈ, ਇੱਕ ਤੋਂ ਦੂਸਰੀ ਜਗ੍ਹਾ ਤੇ ਜਾਣ ਵਾਸਤੇ ਲੋਕਾਂ ਨੂੰ ਮਦਦ ਦੀ ਲੋੜ ਪੈ ਰਹੀ ਹੈ, ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਿਸੇ ਪਾਸੇ ਵੀ ਦਿਖਾਈ ਦੇਣ ਦੀ ਗੱਲ ਹੀ ਨਹੀਂ ਆ ਰਹੀ। ਕੀ ਸੁਪਰੀਮੋ ਅਰਵਿੰਦ kejriwal ਨੇ ਸੋਚਿਆ ਹੋਇਆ ਕਿ ਹਾਲਾਂਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਇੱਕ ਪਾਸੇ ਕਹਿ ਰਹੇ ਨੇ ਕਿ ਸਰਕਾਰ ਰਿਪੀਟ ਕਰਾਉਣ ਦੀ ਗੱਲ ਕੀਤੀ ਗਈ ਹੈ, ਲੇਕਿਨ ਕਿਸੇ ਪਾਸੇ ਵੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਿਖਾਈ ਨਹੀਂ ਦੇ ਰਹੇ। ਹੜ੍ਹਾਂ ਦੀ ਸਥਿਤੀ ਇੰਨੀ ਕੁ ਡੂੰਘੀ ਹੋ ਚੁੱਕੀ ਹੈ ਕਿ ਪਠਾਨਕੋਟ ਤੋਂ ਹੁਸ਼ਿਆਰਪੁਰ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ, ਫਾਜ਼ਿਲਕਾ ਤੱਕ ਜਿਹੜੇ ਲੋਕ ਨੇ ਪਾਣੀ ਦੇ ਵਿੱਚ ਉਹਨਾਂ ਦੀਆਂ ਜ਼ਮੀਨਾਂ ਡੁੱਬ ਗਈਆਂ ਨੇ, ਉਹਨਾਂ ਦੇ ਘਰ ਤੱਕ ਢਹਿ ਗਏ ਨੇ, ਪਸ਼ੂ ਤੱਕ ਢਹਿ ਗਏ ਨੇ, ਚਾਰਾ ਤੱਕ ਨਹੀਂ ਹੈਗਾ ਗਾ ਖਾਣ ਨੂੰ, ਲੋਕੀ ਤੜਫ ਰਹੇ ਨੇ। ਹੋਰ ਲੋਕਾਂ ਵੱਲੋਂ ਜਿਹੜੀ ਹੈ ਹੱਥ ਨਾਲ ਹੱਥ ਮਿਲਾ ਕੇ ਮਦਦ ਕੀਤੀ ਜਾ ਰਹੀ ਹੈ, ਲੇਕਿਨ ਪੰਜਾਬ ਦੇ ਮੁੱਖ ਮੰਤਰੀ ਅਚਾਨਕ ਤੋਂ ਗਾਇਬ ਹੋ ਜਾਣਾ ਕੋਈ ਸਮਝ ਤੋਂ ਬਾਹਰ ਹੋ ਰਹੀ ਹੈ ਗੱਲ। ਇੱਕ ਪਾਸੇ ਅਰਵਿੰਦ kejriwal ਤੋਂ ਪੁੱਛੇ ਬਿਨਾਂ ਤਾਂ ਪੰਜਾਬ ਦੇ ਮੁੱਖ ਮੰਤਰੀ ਕਿਸੇ ਪਾਸੇ ਨਹੀਂ ਜਾਂਦੇ, ਲੇਕਿਨ ਜੇਕਰ ਸੁਪਰੀਮੋ ਅਰਵਿੰਦ kejriwal ਨੇ ਜਿਹੜੀ ਗਰਾਊਂਡ ਲੈਵਲ ਦੀ ਰਿਪੋਰਟ ਚੈੱਕ ਕਰਾਈ ਹੈ, ਕੀ ਉਹ ਹੁਣੇ ਤੋਂ ਹੀ ਪੰਜਾਬ ਨੂੰ ਗੁੱਡ ਬਾਏ ਕਹਿ ਰਹੇ ਨੇ? ਕਿ ਉਹਨਾਂ ਦੀਆਂ ਜਿਹੜੀਆਂ ਆਪਦੀਆਂ ਰਣਨੀਤੀਆਂ ਇੱਥੇ ਨਹੀਂ ਚੱਲੀਆਂ, ਲੈਂਡ ਪੂਲਿੰਗ ਪਾਲਿਸੀਆਂ ਨਹੀਂ ਚੱਲੀਆਂ, ਉਹਦਾ ਬਦਲਾ ਲਿਆ ਜਾ ਰਿਹਾ ਹੈ? ਜਿਹੜੇ ਕਿਸਾਨਾਂ ਨੂੰ ਕਹਿੰਦੇ ਸੀ ਕਿ ਇਹ ਕਿਸਾਨਾਂ ਦੇ ਘਰੇ ਜਿਹੜੀਆਂ ਨੇ ਕਰੋੜਾਂ ਦੀਆਂ ਗੱਡੀਆਂ ਨੇ, ਲੱਖਾਂ ਦੀਆਂ ਗੱਡੀਆਂ ਨੇ, ਆ ਕੇ ਵੇਖੋ ਤਾਂ ਸਹੀ ਕਿਸਾਨ ਕਿਵੇਂ ਮਿੱਟੀ ਨਾਲ ਮਿੱਟੀ ਹੋਇਆ ਪਿਆ, ਪਾਣੀ 'ਚ ਰੁੜ ਰਿਹਾ। ਉਹ ਕਿਸਾਨ ਜਿਨ੍ਹਾਂ ਦੇ ਘਰੇ ਅੱਜ ਰੋਟੀ ਪੱਕਣੀ ਵੀ ਮੁਸ਼ਕਲ ਹੋ ਗਈ ਹੈ, ਲੇਕਿਨ ਦੂਸਰੇ ਪਾਸੇ ਕਿਸੇ ਤਰ੍ਹਾਂ ਦਾ ਜਿਹੜਾ ਹੈ ਮੁਆਵਜ਼ਾ ਨਹੀਂ ਲਿਆ ਜਾ ਰਿਹਾ, ਨਾ ਦਿੱਤਾ ਜਾ ਰਿਹਾ ਹੈ, ਕਿਸੇ ਤਰ੍ਹਾਂ ਦੀ ਮਦਦ ਨਹੀਂ ਕੀਤੀ ਜਾ ਰਹੀ।
ਹੜ੍ਹਾਂ ਦੇ ਵਿੱਚ ਦਿਨ ਬ ਦਿਨ ਪਾਣੀ ਜਿਹੜਾ ਵੱਧਦਾ ਜਾ ਰਿਹਾ ਹੈ ਤੇ ਲੋਕ ਡੁੱਬਦੇ ਜਾ ਰਹੇ ਨੇ, ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉੱਥੇ ਰੀਬਨ ਕਟਾਈਆਂ ਖਾ ਰਹੇ ਨੇ, ਵੰਨ ਸੁਵੰਨੇ ਖਾਣੇ ਖਾ ਰਹੇ ਨੇ। ਕਿਸੇ ਤਰ੍ਹਾਂ ਦੀ ਕੋਈ ਵੀ ਸਟੇਟਮੈਂਟ ਨਿਕਲ ਕੇ ਨਹੀਂ ਆ ਰਹੀ। ਸਿਰਫ ਉਹਨਾਂ ਦੇ ਜਿਹੜੇ ਨੇ ਆਪਣੇ ਆਮ ਆਦਮੀ ਪਾਰਟੀ ਦੇ ਵਿਧਾਇਕ ਮੰਤਰੀ ਜਾਂਦੇ ਨੇ ਤੇ ਉਹਨਾਂ ਵੱਲੋਂ ਇੱਕ ਸੋਸ਼ਲ ਮੀਡੀਆ ਤੇ ਪੋਸਟਾਂ ਪਾ ਦਿੱਤੀਆਂ ਜਾਂਦੀਆਂ ਜਾਂ ਖਾਣੇ ਖਾ ਕੇ ਤੇ ਉਹ ਘਰ ਵਾਪਸ ਆ ਰਹੇ ਨੇ। ਇਹਦਾ ਮਤਲਬ ਕੀ ਹੈ ਕਿ ਪੰਜਾਬ ਦੇ ਵਿੱਚ ਜਿਹੜੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਉਹ ਐਮਐਸਪੀਆਂ ਕੁੱਕੜੀਆਂ ਮੱਝਾਂ ਤੇ ਦਿੰਦੇ ਨੇ, ਹੁਣ ਤਾਂ ਲੋਕ ਜਿਹੜੇ ਨੇ ਪਾਣੀ ਦੇ ਵਿੱਚ ਰੁੜ ਰਹੇ ਨੇ, ਲੋਕਾਂ ਦੇ ਘਰ ਢਹਿ ਰਹੇ ਨੇ। ਇੱਕ ਤਬਾਹੀ ਤੱਕ ਮਚਣ ਵਾਲੀ ਗੱਲ ਹੈ, ਭਾਵੇਂ ਉਹ ਕੁਦਰਤੀ ਤਬਾਹੀ ਹੈ, ਲੇਕਿਨ ਇੱਕ ਮੇਨ ਜਿਹੜਾ ਹੈੱਡ ਹੁੰਦਾ ਹੈ, ਜਿਹੜਾ ਘਰ ਦਾ ਮੁਖੀ ਹੁੰਦਾ ਹੈ, ਜਿਵੇਂ ਉਹ ਇਸ ਟਾਈਮ ਪੰਜਾਬ ਦੇ ਮੁਖੀ ਨੇ, ਤੇ ਉਹਨਾਂ ਨੂੰ ਇੱਥੇ ਉਹਨਾਂ ਦੀ ਮੌਜੂਦਗੀ ਜ਼ਿਆਦਾ ਜ਼ਰੂਰੀ ਸੀ ਜਾਂ ਫਿਰ ਤਾਮਿਲਨਾਡੂ 'ਚ ਜਾ ਕੇ ਜਿਹੜੇ ਨੇ ਮਿਡ ਮੇ ਦੀਆਂ ਰੀਬਨ ਕਟਾਈਆਂ ਕਰਨੀਆਂ ਜ਼ਰੂਰੀ ਸੀ? ਕੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਇਹ ਕੁਝ ਦਿਖਾਈ ਨਹੀਂ ਦੇ ਰਿਹਾ? ਦੂਸਰੇ ਪਾਸੇ ਗੱਲ ਕਰੀਏ ਕਿ ਅਰਵਿੰਦ kejriwal ਦੀ ਕੋਈ ਚਾਲ ਹੈ ਕਿ ਉਹ ਪੰਜਾਬ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਇੱਥੋਂ ਕੱਢ ਕੇ ਜਾਂ ਫਿਰ ਉਹ ਕਿਸੇ ਹੋਰ ਨੂੰ ਐਜ਼ ਏ ਮੁੱਖ ਮੰਤਰੀ ਜਿਹੜੇ ਥੋੜੇ ਦੇਰ ਲਈ ਦੇਣਾ ਚਾਹੁੰਦੇ? ਹਾਲਾਂਕਿ ਮੁੱਖ ਮੰਤਰੀ ਦਾ ਐਜ਼ ਏ ਚਿਹਰਾ ਕੋਈ ਵੀ ਨਹੀਂ ਹੈਗਾ ਆਮ ਆਦਮੀ ਪਾਰਟੀ ਕੋਲੋਂ, ਲੇਕਿਨ ਇਹ ਕੀ ਇੱਥੇ ਸਟੇਟਮੈਂਟ ਕੀ ਲਗਾਈ ਜਾ ਸਕਦੀ ਹੈ? ਇੱਕ ਪਾਸੇ ਜਦੋਂ ਪੰਜਾਬ ਦੇ ਲੋਕਾਂ ਨੂੰ ਅੱਜ ਜ਼ਰੂਰਤ ਹੈ, ਕਿਸਾਨਾਂ ਨੂੰ ਜ਼ਰੂਰਤ ਹੈ, ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਿਸੇ ਤਰ੍ਹਾਂ ਦੀ ਵੀ ਦਿਖਾਈ ਨਹੀਂ ਦੇ ਰਹੇ ਤੇ ਅਰਵਿੰਦ kejriwal ਸੁਪਰੀਮੋ ਨੇ ਆਮ ਆਦਮੀ ਪਾਰਟੀ ਦੇ, ਇੱਥੋਂ ਉਹਨਾਂ ਨੇ ਵੋਟਾਂ ਲਈਆਂ ਨੇ, ਪੰਜਾਬ ਦੇ ਵਿੱਚੋਂ ਧੜਾ ਧੜ ਵੋਟਾਂ ਪਈਆਂ ਨੇ ਮੁੱਖ ਮੰਤਰੀ ਨੂੰ, ਲੇਕਿਨ ਕਿਸੇ ਤਰ੍ਹਾਂ ਦੀ ਕੋਈ ਮਦਦ ਨਹੀਂ ਕੀਤੀ ਜਾ ਰਹੀ। ਦੂਸਰੇ ਪਾਸੇ ਬੀਜੇਪੀ ਨੂੰ ਵੀ ਚਾਹੀਦਾ ਕਿ ਉਹਨਾਂ ਨੂੰ ਘੱਟੋ ਘੱਟ ਦਸ ਕਰੋੜ ਦਾ ਉਹਨਾਂ ਨੂੰ ਕੋਈ ਮੁਆਵਜ਼ਾ ਦੇਣਾ ਚਾਹੀਦਾ ਹੈ, ਕਿਉਂਕਿ ਲੋਕ ਇਸ ਤਰ੍ਹਾਂ ਤਕਲੀਫ 'ਚ ਨੇ। ਕਿਤੇ ਨਾ ਕਿਤੇ ਬੀਜੇਪੀ ਇਹ ਵੀ ਕਹਿੰਦੀ ਹੈ ਕਿ ਅਸੀਂ ਦੋ ਹਜ਼ਾਰ ਸਤਾਈ ਦੇ ਵਿੱਚ ਲੀਡ ਕਰਨਾ ਹੈ, ਅਸੀਂ ਜਿੱਤਣਾ ਹੈ, ਤੇ ਅੱਜ ਲੋਕਾਂ ਨੂੰ ਮਦਦ ਦੀ ਲੋੜ ਹੈ। ਕਿ ਸਿਰਫ ਇੱਕ ਵੋਟਰ ਬੈਂਕ ਭਰਾਇਆ ਜਾਂਦਾ ਹੈ, ਇੱਕ ਵੋਟਾਂ ਦੇ ਟਾਈਮ ਤੇ ਹੀ ਯਾਦ ਕੀਤੀ ਜਾਂਦੀ ਹੈ ਜਨਤਾ? ਜਿਹੜੀ ਅੱਜ ਕਿਸਾਨ ਡੁੱਬਦੇ ਜਾ ਰਹੇ ਨੇ, ਗਰੀਬ ਕਿਸਾਨਾਂ ਦੇ ਘਰ ਜਿੱਥੇ ਰੋਟੀ ਤੱਕ ਨਹੀਂ ਪੱਕ ਰਹੀ, ਲੇਕਿਨ ਕਿਸੇ ਪਾਸੇ ਕਿਸੇ ਤਰ੍ਹਾਂ ਦੀ ਵੀ ਕੋਈ ਮਦਦ ਨਹੀਂ ਕੀਤੀ ਜਾ ਰਹੀ। ਅੱਜ ਕਿਸਾਨ ਡੁੱਬਦਾ ਨਜ਼ਰ ਆ ਰਿਹਾ ਹੈ, ਕਿਸਾਨਾਂ ਦੇ ਕੋਲ ਰੋਟੀ ਤੱਕ।